Khanna ਖੁਰਦ ਰੋਡ ਤੇ ਸਿੰਘ ਐਵੇਨਿਊ ਦੇ ਇੱਕ ਕਮਰੇ ਵਿੱਚ ਇੱਕ 30 ਸਾਲਾ ਵਿਆਹੁਤਾ ਔਰਤ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ। ਮ੍ਰਿਤਕਾ ਦੀ ਪਹਿਚਾਣ ਰਮਨਦੀਪ ਕੌਰ ਵਜੋਂ ਹੋਈ ਹੈ, ਜਿਸ ਦਾ ਵਿਆਹ ਲਗਭਗ 5 ਮਹੀਨੇ ਪਹਿਲਾਂ ਹੋਇਆ ਸੀ।
ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ
ਕੁੜੀ ਨੇ ਗਲ ਫਾਹਾ ਲੈ ਲਿਆ, ਬਸ ਆ ਜਾਓ। ਸਾਨੂੰ ਇਹ ਫੋਨ ਕੀਤਾ, ਬਾਕੀ ਸਾਰਿਆਂ ਨੂੰ ਅਸੀਂ ਕੀਤੇ ਨੇ ਫੋਨ।
ਸਾਹਿਬ ਆ ਗਏ, ਬਾਅਦ ਡੀਐਸਪੀ ਸਾਹਿਬ ਵੀ ਆ ਗਏ ਔਰ ਮੀਡੀਆ ਵੀ ਆਇਆ। ਸਾਰੀ ਦੇਖੋ ਕਰਿਆ ਜੋ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਮੁੱਢਲੇ ਤੌਰ ਤੇ ਜੋ ਪਰਿਵਾਰ ਸਾਨੂੰ ਜਾਣਕਾਰੀ ਦੇਊਗਾ, ਜੋ ਲਿਖਾਊਗਾ, ਉਹਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਅਜੇ ਤੱਕ ਇਸ ਸਟੇਜ ਤੇ ਕੁਝ ਵੀ ਕਹਿਣਾ ਮੁਸ਼ਕਲ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਖੁਰਦ ਰੋਡ ਤੇ ਸਿੰਘ ਐਵੇਨਿਊ ਦੇ ਇੱਕ ਕਮਰੇ ਵਿੱਚ ਇੱਕ 30 ਸਾਲਾ ਵਿਆਹੁਤਾ ਔਰਤ ਦੀ ਲਾਸ਼ ਪੱਖੇ ਨਾਲ ਲਟਕਦੀ ਮਿਲੀ। ਮ੍ਰਿਤਕਾ ਦੀ ਪਹਿਚਾਣ ਰਮਨਦੀਪ ਕੌਰ ਵਜੋਂ ਹੋਈ ਹੈ, ਜਿਸ ਦਾ ਵਿਆਹ ਲਗਭਗ 5 ਮਹੀਨੇ ਪਹਿਲਾਂ ਹੋਇਆ ਸੀ। ਘਟਨਾ ਦੀ ਜਾਂਚ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਮ੍ਰਿਤਕਾ ਦੇ ਭਰਾ ਦਰਸ਼ਨ ਸਿੰਘ ਨੇ ਦੋਸ਼ ਲਗਾਇਆ ਕਿ ਉਸ ਦੀ ਭੈਣ ਦਾ ਵਿਆਹ ਖੰਨਾ ਪਰਿਵਾਰ ਵਿੱਚ ਹੋਇਆ ਸੀ ਅਤੇ ਵਿਆਹ ਤੋਂ ਥੋੜੀ ਦੇਰ ਬਾਅਦ ਹੀ ਉਸ ਦੇ ਸਹੁਰੇ ਪਰਿਵਾਰ ਉਸ ਨੂੰ ਲਗਾਤਾਰ ਮਾਨਸਿਕ ਅਤੇ ਸਰੀਰਕ ਤੌਰ ਤੇ ਤਸੀਹੇ ਦੇ ਰਹੇ ਸਨ। ਉਹਨਾਂ ਕਿਹਾ ਕਿ ਰਮਨਦੀਪ ਨੂੰ ਅਕਸਰ ਇੱਕ ਕਮਰੇ ਵਿੱਚ ਬੰਦ ਰੱਖਿਆ ਜਾਂਦਾ ਸੀ ਅਤੇ ਉਸ ਨੂੰ ਆਪਣੇ ਮਾਪਿਆਂ ਨਾਲ ਫੋਨ ਤੇ ਗੱਲ ਕਰਨ ਦੀ ਇਜਾਜ਼ਤ ਘੱਟ ਹੀ ਦਿੱਤੀ ਜਾਂਦੀ ਸੀ। ਦਰਸ਼ਨ ਸਿੰਘ ਨੇ ਦੋਸ਼ ਲਗਾਇਆ ਕਿ ਸਹੁਰੇ ਪਰਿਵਾਰ ਦਹੇਜ ਵਿੱਚ ਕਾਰ ਅਤੇ ਬੁਲਟ ਮੋਟਰਸਾਈਕਲ ਦੀ ਮੰਗ ਕਰ ਰਹੇ ਸਨ। ਪਰਿਵਾਰ ਦੀ ਆਰਥਿਕ ਹਾਲਤ ਮਾੜੀ ਹੋਣ ਕਾਰਨ ਉਹ ਇਹ ਮੰਗਾਂ ਪੂਰੀਆਂ ਨਹੀਂ ਕਰ ਸਕੇ। ਸੋਮਵਾਰ ਸ਼ਾਮ ਨੂੰ ਉਹਨਾਂ ਨੂੰ ਫੋਨ ਤੇ ਸੂਚਿਤ ਕੀਤਾ ਗਿਆ ਕਿ ਰਮਨਦੀਪ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਤਾਂ ਉਹਨਾਂ ਦੇਖਿਆ ਕਿ ਰਮਨਦੀਪ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਸਨ ਅਤੇ ਉਸ ਦੀ ਪਿੱਠ ਪੂਰੀ ਤਰ੍ਹਾਂ ਨੀਲੀ ਸੀ। ਪਰਿਵਾਰ ਨੂੰ ਸ਼ੱਕ ਸੀ ਕਿ ਉਸ ਦੀ ਭੈਣ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਲਟਕਾ ਦਿੱਤਾ ਗਿਆ ਹੈ। ਪਰਿਵਾਰ ਨੇ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਇਸ ਮਾਮਲੇ ਤੇ ਡੀਐਸਪੀ ਅੰਮ੍ਰਿਤ ਸਿੰਘ ਪਾਲ ਸਿੰਘ ਭਾਟੀ ਨੇ ਕਿਹਾ ਕਿ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਲੋਕਾਂ ਨੇ ਬਿਠਾਉਂਦਾ 20 ਜਣੇ ਆਏ ਦੀ ਭੈਣ।
20 ਜਣੇ ਨੂੰ ਕੱਢ ਦਿੰਦੇ ਨੇ, ਫੋਨ ਨਹੀਂ ਕੱਢੋ ਬਾਹਰ।
ਮਾਤਾ, ਕਿੱਦੀ ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ?
ਅਜੇ ਪੰਜਵਾਂ ਮਹੀਨਾ ਲੱਗਿਆ।
ਅੱਛਾ।
ਜੇ ਇਹਨਾਂ ਦਾ ਇੱਕ ਵਾਰੀ ਜਾਇਆ, ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ, ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ ਮੇਰੀ ਵੀ ਸਾਡੇ
ਖੱਲੜਾ ਲੋਗੋ ਯਾਰ, ਖੱਲੜਾ ਯਾਰ ਲੋਗੋ ਵਿੱਚ ਕਰ ਯਾਰ।
ਇੱਕ ਦਿਨ ਕਦੇ ਰਾਤ ਨਹੀਂ ਸੀ। ਕੱਲ ਮੈਂ ਕਹਿੰਦਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਜਦੋਂ ਮੈਂ ਪਿੰਡ ਨੂੰ ਆਉਣੀ ਆ, ਜਾਂਦੀ ਆ, ਮੰਮੀ ਤੂੰ ਜਾ, ਮੈਂ ਬਸ।
ਕੱਲੀ ਇੱਕ ਇਕਲੌਤੀ
ਆ ਮੇਰਾ ਛੋਟਾ ਭਾਈ, ਇਹਦਾ ਨਾਮ ਦਰਸ਼ਨ ਸਿੰਘ ਆ, ਠੀਕ ਹੈ ਜੀ। ਅਸੀਂ 5 ਮਹੀਨੇ ਹੋਏ ਕੁੜੀ ਵਿਆਹੀ ਨੂੰ, ਠੀਕ ਹੈ ਜੀ। ਉਹਦੇ ਬਾਅਦ ਚੋਂ ਨਾ ਤਾਂ ਇਹਨੇ ਆਪਣੇ ਪੇਕੇ ਇੱਕ ਦੋ ਦਿਨ ਵਿਆਹ ਤੋਂ ਬਾਅਦ ਰਹਿਣ ਜਾਂਦੀ ਆ ਕੁੜੀ, ਇੱਕ ਦਿਨ ਨਹੀਂ ਰਹਿਣ ਦਿੱਤੀ। ਜੇ ਬਾਹਰ ਵੀ ਕਿਤੇ ਜਾਂਦਾ ਸੀਗਾ, ਜਿੰਦਾ ਲਾ ਕੇ ਜਾਂਦਾ ਸੀਗਾ। ਹੁਣ ਕੁੜੀ ਦੇ ਨੀਲੀ ਕਰੀ ਪਿਆ, ਸਾਡੇ ਕੋਲ ਫੋਟੋਆਂ ਨੇ ਬਕਾਇਦਾ ਅਸੀਂ ਖਿੱਚੀਆਂ ਨੇ ਸਾਰਾ ਕੁਛ ਬਾਂਹ। ਹਾਂਜੀ, ਮੁੰਡਾ ਵਿਹਲਾ ਕੁਛ ਨਹੀਂ ਕਰਿਆ। ਕੀ ਨਾਮ? ਨਾ ਨਹੀਂ ਪਤਾ ਹੈ ਨਹੀਂ ਕੀ ਮੁੰਡਾ ਕੀ
ਅਮਰਤਮਾਲ ਸਿੰਘ ਮੁੰਡੇ ਦਾ।
ਇੱਕ ਦਿਨ ਦਾ 6 ਮਹੀਨੇ ਹੋਏ, 5 ਮਹੀਨੇ ਵਿਆਹ ਨੂੰ, ਇੱਕ ਦਿਨ ਕੰਮ ਤੇ ਨਹੀਂ ਗਿਆ। ਕੁੜੀ ਦਾ ਕੀ ਰਮਨ ਕੌਰ ਕੁੜੀ ਦਾ ਨਾਮ ਸੀਗਾ ਜੀ। ਮੁੜ ਕੇ ਉਹ ਇੱਕ ਦਿਨ ਨਹੀਂ ਘਰੇ ਗਏ, ਕਈ ਕੁੜੀ ਮਿਲਣ ਵੀ ਜਾਣ ਦਿੱਤੀ, ਜਿਵੇਂ ਆਪਾਂ ਜਾਂਦੇ ਆ ਮਿਲਣ।
ਮੇਰਾ ਲਖਵਿੰਦਰ ਆ ਜੀ। ਮੇਰੇ ਜਠਾਣੀ ਦੀ ਕੁੜੀ ਆ ਜੀ। ਕੁੜੀ ਦਾ ਨਾਮ ਰਮਨ ਕੌਰ ਆ ਜੀ, ਪਿੰਡ ਸਲਾਣਾ ਹੈ ਜੀ। ਪ੍ਰਾਹੁਣੇ ਦਾ ਨਾਮ ਅਮਰਤ ਸਿੰਘ ਆ ਜੀ।
ਅੱਛਾ ਜੀ।
ਹਾਂਜੀ, ਇਹ ਕੁੜੀ ਨੂੰ ਕੁੱਟਦਾ ਮਾਰਦਾ ਸੀ ਜੀ, ਨਾ ਸਾਡੇ ਨਾਲ ਕਿਸੇ ਨਾਲ ਗੱਲ ਕਰਾਉਂਦਾ ਸੀ ਜੀ। ਇਹਨੂੰ ਸਾਨੂੰ ਇਨਸਾਫ ਦਿੱਤਾ ਜਾਵੇ ਕੁੜੀ ਦੀ।
ਕਿੰਨਾ ਟਾਈਮ ਹੋ ਗਿਆ?
5-6 ਮਹੀਨੇ ਹੀ ਹੋਏ ਨੇ ਹਲੇ। ਆਈ ਸਿਆਲਾਂ ਦੀਆਂ ਤੇ ਵਿਆਹ ਕੀਤਾ ਸੀਗਾ, ਅਸੀਂ ਖੁਦ ਰਿਸ਼ਤਾ ਕਰਾਇਆ। ਹਾਂਜੀ ਹਾਂਜੀ, ਤੰਗ ਕਰਦਾ ਸੀ, ਕੁੜੀ ਨੂੰ ਵੀ ਤੰਗ ਕਰਦਾ ਸੀ, ਪੈਸੇ ਵੀ। ਹੁਣ ਅਬੋਰਸ਼ਨ ਕਰਵਾਇਆ ਨੇ ਕੁੜੀ ਦਾ ਸਾਡੀ ਦਾ।
ਅੱਜ ਸਾਨੂੰ ਹੁਣ ਫੋਨ ਕੀਤਾ ਜੀ ਜਦੋਂ ਆਹ ਘਰ ਹੋ ਗਿਆ। ਸਾਨੂੰ ਪਹਿਲਾਂ ਕੁਝ ਨਹੀਂ ਦੱਸਿਆ ਹੈਗਾ। ਸਾਡਾ ਹੱਥ ਬੰਨ ਕੇ ਇਹ ਆ ਵੀ ਸਾਨੂੰ ਇਨਸਾਫ ਦਿੱਤਾ। ਸਾਨੂੰ ਫੋਨ ਕੀਤਾ ਜੀ ਇਹਦੇ ਸਹੁਰੇ ਨੇ, ਸਾਨੂੰ ਕੁੜੀ ਦੇ ਸਹੁਰੇ ਨੇ ਫੋਨ ਕੀਤਾ ਜੀ।
ਅੱਛਾ, ਕੀ ਕਿਹਾ ਉਹਨਾਂ ਨੇ?
ਹਾਂਜੀ,
ਉਹਨਾਂ ਨੇ ਕੀ ਕਿਹਾ ਕੀ ਹੈ ਤੁਹਾਨੂੰ?
ਕਹਿੰਦੇ ਜੀ ਕੁੜੀ ਨੇ ਗਲ ਫਾਹਾ ਲੈ ਲਿਆ, ਬਸ ਆ ਜਾਓ। ਸਾਨੂੰ ਇਹ ਫੋਨ ਕੀਤਾ, ਬਾਕੀ ਸਾਰਿਆਂ ਨੂੰ ਅਸੀਂ ਕੀਤੇ ਨੇ ਫੋਨ।
ਇਹ ਕਿਹੜਾ ਏਰੀਆ ਪੈਂਦਾ?
ਇਹ ਆਪਣਾ ਮੈਨੂੰ ਇੱਥੇ ਦਾ ਸਿੰਘ ਕਲੋਨੀ ਕਹਿੰਦੇ ਨੇ ਕੋਈ ਇੱਥੇ ਦੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਕੁੜੀ ਉਦੋਂ ਤੱਕ ਨਹੀਂ ਚੱਕਣੀ ਜਦ ਤੱਕ ਇਹ ਪ੍ਰਾਹੁਣਾ ਨਾਲ ਨਹੀਂ ਪਾਉਂਦੇ ਹੈਗੇ। ਪ੍ਰਾਹੁਣੇ ਨਾਲ ਕਰੀ ਜਾਵੇ ਕਾਰਵਾਈ, ਜਿਹੜੀ ਸਾਰੀ ਪੁੱਛ ਗਿੱਛ ਕੀਤੀ ਜਾਵੇ।
ਦਰਸ਼ਨ ਹੈ ਜੀ ਮੇਰਾ।
ਦਰਸ਼ਨ, ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਇਹ ਮੇਰੀ ਭੈਣ ਹੈ ਜੀ,
ਕਿਹੜੀ ਹੈ
ਅੱਛਾ,
ਸਿਸਟਰ। ਹਾਂ ਜੀ। ਤੰਗ
ਭਾਈ?
ਕੀ ਹੋਇਆ ਕੀ ਅੱਜ?
ਕੁੜੀ ਦੇ ਬਿਆਨ ਤਾਂ ਲਓ ਪਹਿਲਾਂ ਉਹਨਾਂ ਦੇ।
ਹਾਂ, ਤੰਗ ਕਰਦਾ ਸੀ ਜੀ ਪ੍ਰਾਹੁਣਾ।
ਹੋਇਆ ਕੀ ਅੱਜ? ਅੱਛਾ
ਹਾਂ ਜੀ, ਦਾਜ ਮੰਗਦਾ ਸੀ ਜੀ, ਬੁਲਟ ਮੰਗਦਾ ਸੀ ਜੀ।
ਅੱਛਾ,
ਹਾਂ ਜੀ,
ਕਿੰਨਾ ਟਾਈਮ ਹੋਇਆ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
6 ਮਹੀਨੇ ਹੋ ਗਏ ਜੀ।
6 ਮਹੀਨੇ ਹੋਏ ਨੇ ਜੀ।
ਅੱਛਾ, ਕਿੱਥੇ ਉਹ ਕਿੱਥੇ ਵੈਸੇ ਹੈ, ਕਿੱਥੇ ਪੇਕੇ ਕਿੱਥੇ ਹੈ?
ਹਾਂ ਜੀ, ਹਾਂ।
ਚਲਾਣਾ।
ਸਲਾਣੇ ਤੋਂ ਜੀ, ਸਲਾਣਾ ਦੁੱਲਾ ਸਿੰਘ
ਸਲਾਣੇ ਤੋਂ। ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ?
ਹੈ।
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋਇਆ?
6 ਮਹੀਨੇ ਹੋ ਗਏ।
6 ਮਹੀਨੇ ਹੋ ਗਏ।
ਹਾਂ ਜੀ, ਇੱਕ ਵਾਰੇ ਗਏ ਨੇ ਇਹ ਬਸ 6 ਮਹੀਨੇ ਚ।
ਅੱਛਾ
ਹਾਂ, ਜੇ ਕਹਿੰਦੇ ਸੀ ਜੀ ਕੁੜੀ ਨੂੰ ਕੁੱਟਦਾ ਸੀ ਜੀ।
ਅੱਛਾ,
ਹਾਂ, ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ
ਕੀ ਕੀ ਡਿਮਾਂਡ ਹੋਰ ਕੀ ਕਰਦਾ ਸੀ ਡਿਮਾਂਡ?
ਵੀ ਬੁਲਟ ਦਿਓ ਮੈਨੂੰ।
ਅੱਛਾ,
ਹਾਂ, ਕੰਮ ਕੋਈ ਨਹੀਂ ਸੀ ਕਰਦਾ ਜੀ। ਉਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਵੀ ਕੰਮ ਕਰਦਾ ਇਹ। ਕੰਮ ਅਸੀਂ ਪੁੱਛਿਆ, ਘਰੇ ਹੀ ਪਿਆ ਰਹਿੰਦਾ ਸੀਗਾ ਜੀ, ਕੋਈ ਕੰਮ ਨਹੀਂ ਸੀ ਕਰਦਾ ਜੀ।
ਹੂੰ, ਇਹ ਨਸ਼ੇ ਨੁਸ਼ੇ ਕਰਦਾ ਸੀਗਾ?
ਪਤਾ ਨਹੀਂ ਨਸ਼ੇ ਕਰਦਾ ਹੁਣ, ਜਿਹੜਾ ਕੰਮ ਨਹੀਂ ਕਰਦਾ ਜੀ।
ਕਿੰਨੇ ਭਰਾਵਾਂ ਦੀ ਭੈਣ ਸੀਗੀ ਤੁਹਾਡੀ?
ਤਿੰਨ ਭਾਈ ਆ ਜੀ, ਇੱਕ ਭੈਣ ਸੀ।
ਚਾਰ ਭਰਾਵਾਂ ਦੀ ਇੱਕ ਭੈਣ ਸੀ?
ਨਾ, ਤਿੰਨ ਭਾਈ ਆ ਜੀ, ਇੱਕ
ਤਿੰਨ ਭਾਈ ਨੇ ਜੀ।
ਤਿੰਨ ਭਰਾਵਾਂ ਦੀ ਇੱਕ ਭੈਣ। ਛੋਟੀ ਭੈਣ ਸੀ। ਜਦੋਂ ਵਿਆਹ ਕੀਤਾ ਸੀ ਉਦੋਂ ਕਿੰਨਾ ਕੁ ਤੁਸੀਂ ਖਰਚ ਕੀਤਾ ਸੀਗਾ ਵਿਆਹ ਤੇ?
ਛੋਟੀ। ਫੁੱਲ ਵਧੀਆ ਕਰਿਆ।
ਬਾਹਰ ਅਸੀਂ ਪੂਰਾ ਟਕਮਾ ਕੀਤਾ ਜੀ।
ਹਾਂ ਜੀ।
ਮੁੰਡੇ ਦੇ ਇਹ ਫੈਮਿਲੀ ਦੇ ਕਿੰਨੇ ਜਾਣੇ ਨੇ?
ਇਹ ਥੋੜੇ ਜਿਹੇ ਜਾਣੇ ਆਏ ਸੀ, ਹੈਗੇ ਸੀ ਇਹ ਵੀ ਵਧੀਆ ਸੀ ਹੈਗੇ।
50-60 ਜਾਣੇ ਸੀਗੇ ਜੀ।
ਇੱਕ ਮਿੰਟ ਜੀ, ਇਹਨਾਂ ਨੂੰ
ਮੈਂ ਨਾਲ ਸੀ ਜੀ, ਮੈਂ ਵਿਚੋਲਾ।
ਨਹੀਂ, ਮੁੰਡੇ ਦੀ ਫੈਮਿਲੀ ਹੈ, ਮਾਂ ਪਿਓ ਤੇ ਭੈਣ ਭਰਾ ਕਿੰਨੇ ਕਿੰਨੇ ਨੇ ਟੋਟਲ?
ਇਹਦਾ ਦੋ ਹੀ ਨੇ ਜੀ, ਇੱਕ ਮੁੰਡਾ ਔਰ ਕੁੜੀ ਨੇ, ਇੱਕ ਬਾਹਰ ਰਹਿੰਦਾ ਕਿਤੇ।
ਅੱਛਾ,
ਹਾਂ,
ਉਹਦਾ ਬੇਦਖਲ ਕੀਤਾ ਜੀ ਇਹਨਾਂ ਦਾ ਅਸੀਂ।
ਤੇ ਡਿਮਾਂਡ।
ਸਾਨੂੰ ਮੰਗ ਆ ਵੀ ਸਾਨੂੰ ਉਹ ਮਿਲਣਾ ਚਾਹੀਦਾ ਜੀ।
ਅੱਛਾ, ਤੇ ਅੱਜ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੋ ਇਹਨਾਂ ਨੇ ਕੀਤਾ ਅੱਜ ਇੱਥੇ?
ਇਹ ਘਰੇ ਫੋਨ ਕਰਿਆ ਜੀ, ਅਸੀਂ ਜਦ ਹੀ ਆਏ।
ਕਿਹਨੇ ਕੀਤਾ ਫੋਨ? ਕਿਹਨੇ ਕੀਤਾ ਫੋਨ?
ਹੈ ਪ੍ਰਾਹੁਣੇ ਨੇ,
ਇਹਨਾਂ ਨੇ ਜੀ, ਬੁੜੇ ਨੇ।
ਬਾਅਦ ਚੁੱਪ ਕਰੋ ਤੁਸੀਂ, ਮੈਂ ਪੁੱਛ ਇਹਨਾਂ ਨੂੰ ਬੋਲਣ ਦਾ।
ਮੁੰਡੇ ਦੇ ਬਾਪ ਨੇ ਕਰਿਆ ਜੀ ਫੋਨ।
ਹਾਂ, ਕੀ ਕਹਿੰਦੇ?
ਹਾਂ, ਵੀ ਆਏ ਤੇ ਆਇਆ ਹੋਗਾ। ਮੈਨੂੰ ਤਾਂ ਫੋਨ ਵੀ ਨਹੀਂ ਕਰਿਆ, ਮੈਂ ਤਾਂ ਕੰਮ ਤੋਂ ਆਇਆ ਜੀ, ਸਿੱਧਾ ਉਰੀ ਆਇਆ।
ਅੱਛਾ, ਤੇ ਤੁਹਾਨੂੰ ਕੀ ਕਹਿੰਦੇ, ਤੁਹਾਡੀ ਭੈਣ ਨੇ ਕੀ ਕੀਤਾ?
ਹਾਂ ਹਾਂ, ਵੀ ਗਲ ਫਾਹਾ ਲੈ ਲਿਆ।
ਤੁਸੀਂ ਪੁੱਛਿਆ ਨਹੀਂ ਕਿਉਂ ਕੀਤਾ?
ਹਾਂ ਜੀ, ਕਰਿਆ ਜੀ ਇਹਨਾਂ ਨੇ ਜੀ।
ਤੇ ਪੁਲਿਸ ਨੂੰ ਇਤਲਾਹ ਫਿਰ ਕਿਹਨੇ ਦਿੱਤੀ ਹੈ?
ਪੁਲਿਸ ਨੂੰ ਇਹਨਾਂ ਨੇ ਹੀ ਕਰੀ ਹੈ ਜੀ। ਅਸੀਂ ਵਿੱਚ ਜਾ ਕੇ ਹਾਂ ਫੋਨ ਕਰਿਆ ਜੀ, ਇਹਨਾਂ ਨੇ ਮਾਰਿਆ ਜੀ।
ਤੇ ਤੁਹਾਨੂੰ ਲੱਗਦਾ ਇਹਨਾਂ ਨੇ ਹੀ ਮਾਰਿਆ?
ਨੀਲ ਪਏ ਹੋਏ ਨੇ ਕੁੜੀ ਦੇ ਜੀ।
ਅੱਛਾ,
ਹਾਂ ਜੀ, ਇਹ ਕਹਿੰਦੇ ਆ ਗੇਟ ਨੂੰ ਉਹ ਲਾਇਆ, ਉਹ ਗੇਟ ਜਮੇ ਓਪਨ ਖੁੱਲ੍ਹੇ ਸੀ ਜੀ ਗੇਟ।
ਹਾਂਜੀ,
ਇਹ ਕਹਿੰਦੇ ਗੇਟ ਲਾ ਕੇ ਕਰਿਆ, ਗੇਟ ਖੁੱਲ੍ਹਾ ਹੈ ਜੀ।
ਅੱਛਾ, ਕੁੜੀ ਕਿੱਥੇ ਸੀ?
ਹਾਂ ਜੀ, ਸਲਾਣਾ ਪਿੰਡ ਆ ਜੀ, ਸਲਾਣੇ ਤੋਂ ਜੀ।
ਹਾਂਜੀ, ਸਲਾਣਾ ਪਿੰਡ। ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂ ਜੀ, ਸਾਨੂੰ ਵੱਧ ਤੋਂ ਵੱਧ ਉਹ ਚਾਹੀਦਾ ਜੀ, ਜਿਵੇਂ ਸਾਡੀ ਕੁੜੀ ਨਾਲ ਕਰਿਆ ਇਹਨਾਂ ਨੇ। ਹਾਂ।
ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੇਰਾ ਪਿੰਡ ਸਲਾਣਾ ਏ।
ਇਹ ਕੌਣ ਸੀ?
ਇਹ ਮੇਰੀ ਭਤੀਜੀ ਸੀਗੀ ਜੀ, ਮੇਰੇ ਚਾਚੇ ਭਾਈ ਦੀ ਕੁੜੀ ਸੀਗੀ।
ਅੱਛਾ ਜੀ।
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਚੱਲਿਆ?
ਹਾਂਜੀ, ਆਹ ਸਾਨੂੰ ਹੁਣੇ ਪਤਾ ਚੱਲਿਆ ਏ।
ਇਹ ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਉਹ ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ 30 ਸਾਲ ਦੀ ਉਮਰ ਆ ਜੀ।
30 ਸਾਲ ਦੀ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਮੈਰਿਜ ਹੋਈ ਨੂੰ ਹਲੇ 6-7 ਮਹੀਨੇ ਹੋਏ ਨੇ। ਹਾਂ ਜੀ, ਵਿਆਹ ਵਧੀਆ ਕੀਤਾ ਹੈ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ? ਹਾਂ।
ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਨਹੀਂ, ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦੇ?
ਹਾਂਜੀ, ਸਾਨੂੰ ਉਹਨੇ ਦੱਸਿਆ ਏ, ਉਹ ਸਾਡੇ ਕੋਲ ਜਾਂਦੀ ਸੀ ਜਦੋਂ ਸਾਨੂੰ ਦੱਸਦੀ ਸੀਗੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਜਾਂਦੇ। ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਤੁਸੀਂ ਕਿੱਦਾਂ ਕਹਿ ਰਹੇ ਹੋ ਮਾਰਿਆ ਹੋਇਆ?
ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ। ਉਹਦੀ ਨੀਲੀ ਤਾਂ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ।
ਅੱਛਾ।
ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਢੂਹੀ ਦੇ ਉੱਤੇ। ਠੀਕ ਆ, ਇਹ ਤੁਸੀਂ ਕਿੱਦਾਂ ਮੀਡੀਆ ਕਿੱਦਾਂ ਕਹਿ ਸਕਦਾ ਵੀ ਉਹ ਨਹੀਂ ਮਾਰੀ ਹੈਗੀ?
ਹੁਣ ਮੁੰਡਾ ਕਿੱਥੇ ਹੈ?
ਮੁੰਡਾ ਅੰਦਰ ਆ ਵੀਰੇ। ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ।
ਇਹ ਕੰਮ
ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ।
ਕੰਮ ਕੀ ਕਰਦਾ ਸੀ ਮੁੰਡਾ?
ਹਾਂ,
ਵੈਸੇ ਮੁੰਡਾ ਕੰਮ ਕੀ ਕਰਦਾ? ਕੰਮ ਕੀ ਕਰਦਾ ਮੁੰਡਾ?
ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿਸ ਦਿਨ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ, 40-50 ਹਜ਼ਾਰ ਰੁਪਇਆ ਤਨਖਾਹ ਲੈਂਦਾ ਏ। ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਬਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਤੜਫਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਦੇ ਉੱਤੇ ਕੋਈ ਉਹ ਕਰ ਰਹੇ ਹਾਂ।
ਤੇ ਪੁਲਿਸ ਕੀ ਕਹਿੰਦੀ?
ਠੀਕ ਆ ਗੱਲ, ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ।
ਦੇਖੋ, ਸੁਸਾਈਡ ਹੈ ਜਾਂ ਕੁੜੀ ਨੇ ਸੁਸਾਈਡ ਕੀਤਾ ਜਾਂ ਲੜਕੇ ਨੇ ਮਾਰਿਆ, ਇਹ ਪੁਲਿਸ ਦੀ ਕਾਰਵਾਈ ਤੋਂ ਬਾਅਦ ਪਤਾ ਲੱਗੂਗਾ। ਲੇਕਿਨ ਮੈਨੂੰ ਪਰਿਵਾਰ ਦਾ ਫੋਨ ਆਇਆ ਔਰ ਮੇਰੇ ਦੋਸਤ ਦਾ ਮੁੰਡਾ ਬਲਜੀਤ ਸਿੰਘ ਰੂਪੀ, ਉਹਨਾਂ ਨੂੰ ਫੋਨ ਕੀਤਾ ਵੀ ਇਦਾਂ ਦਾ ਕਰਕੇ ਲੜਕੇ ਨੇ ਸੁਸਾਈਡ ਕਰਕੇ ਆ। ਮੈਂ ਉਸੇ ਟਾਈਮ ਪਹੁੰਚਿਆ, ਪ੍ਰਸ਼ਾਸਨ ਵੀ ਨਾਲ ਦੀ ਨਾਲ ਆ ਗਿਆ ਸਾਡਾ, SHO ਸਾਹਿਬ ਆ ਗਏ, ਬਾਅਦ 'ਚ DSP ਸਾਹਿਬ ਵੀ ਆ ਗਏ ਔਰ ਮੀਡੀਆ ਵੀ ਆਇਆ ਸਾਰੀ। ਦੇਖੋ, ਕਰਿਆ ਜੋ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜੇਕਰ ਲੜਕੇ ਨੇ ਕੋਈ ਐਸਾ ਹਰਕਤ ਕੀਤੀ ਆ ਲੜਕੀ ਦੇ ਨਾਲ ਤਾਂ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਅਗਰ ਕੋਈ ਲੜਕੀ ਨੇ ਸੁਸਾਈਡ ਕੀਤਾ ਤਾਂ ਪਰਿਵਾਰ ਨੂੰ ਉਸ ਤਰੀਕੇ ਨਾਲ ਦੇਖਣਾ ਚਾਹੀਦਾ ਹੈ।
ਤੇ ਕਿਸ ਤਰ੍ਹਾਂ ਪਰਿਵਾਰ ਕਿਸ ਤਰ੍ਹਾਂ ਦਾ ਸੀ ਇਹਨਾਂ ਦਾ, ਤੁਹਾਨੂੰ ਤਾਂ ਜ਼ਿਆਦਾ ਪਤਾ।
ਪਰਿਵਾਰ, ਲੜਕਾ ਔਰ ਲੜਕੇ ਦੇ ਫਾਦਰ ਸਾਹਿਬ ਦੋਨੋਂ ਹੀ ਸੀ ਇਸ ਪਰਿਵਾਰ ਦੇ ਵਿੱਚ ਤੇ ਠੀਕ ਸੀ, ਮਿਲਣ ਵਰਤਣ ਵਾਲੇ ਸੀ, ਐਸੀ ਗੱਲ ਨਹੀਂ, ਲੇਕਿਨ ਪਰਿਵਾਰ ਦੇ ਵਿੱਚ ਪਰਸਨਲ ਉਹਨਾਂ ਦੇ ਕੀ ਚੱਲਦਾ, ਇਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਜਿਹੜਾ ਹਸਬੈਂਡ ਸੀ ਉਹਦਾ, ਉਹ ਕਿਸ ਤਰ੍ਹਾਂ ਦਾ ਰਵੱਈਆ ਕਿਸ ਤਰ੍ਹਾਂ ਉਹਨਾਂ ਦੇ?
ਇਹ ਸਾਲ ਕੁ ਪਹਿਲਾਂ ਹੀ ਇੱਥੇ ਸ਼ਿਫਟ ਹੋਏ ਸੀਗੇ, ਪਹਿਲਾਂ ਇਹ ਕਿਤੇ ਹੋਰ ਰਹਿੰਦੇ ਸੀ ਪਰਿਵਾਰ। ਇਹ ਮੁੰਡਾ ਮਨਪ੍ਰੀਤ ਜੋ ਵੀ ਹੈਗਾ ਨਾ, ਇਹ ਸਾਲ ਕੁ ਪਹਿਲਾਂ ਹੀ ਇੱਥੇ ਆਏ ਸੀ।
ਕਿੱਥੋਂ ਆਏ, ਕਿੱਥੇ, ਪਤਾ ਕੁਛ?
ਨਹੀਂ, ਇਹਦੇ ਬਾਰੇ knowledge ਇਹ ਵਾਰਡ ਨੰਬਰ 18, ਵਾਰਡ ਨੰਬਰ 18, ਛੋਟਾ ਖੰਨਾ ਰੋਡ ਤੇ ਸਿੰਘ ਐਵੇਨਿਊ, ਸਟਰੀਟ ਨੰਬਰ 1।
ਤੇ ਵਾਰਡ ਨੰਬਰ ਕਿੰਨਾ ਪੈਂਦਾ?
ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ, ਇਹਦੀ ਕਰੀਬ 5-6 ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅੰਮ੍ਰਿਤਪਾਲ ਸਿੰਘ ਸਨ of ਬਾਘ ਸਿੰਘ ਦੇ ਨਾਮ ਦੇ ਲੜਕੇ ਨਾਲ, ਜਿਹੜਾ ਇਹ ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਥਾਣਾ ਸਿਟੀ 2 ਖੰਨਾ ਦਾ। ਅੱਜ ਸਾਨੂੰ ਖਬਰ ਮਿਲੀ ਵੀ ਇਹ ਲੜਕੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੈ। ਮਿੰਟੋ ਮਿੰਟੀ ਸਾਡੀ ਪੁਲਿਸ ਪਾਰਟੀ ਗਈ, ਐਸਐਚਓ ਸਿਟੀ 2 ਉੱਥੇ ਪਹੁੰਚੇ, ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਬਿਆਨ ਲਿਖਾ ਰਹੇ ਆ। ਜੋ ਉਹਨਾਂ ਦੀ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਹੈ, ਜੋ ਬਿਆਨ ਲਿਖਾਊਗਾ ਉਸੇ ਦੀ ਕਾਰਵਾਈ ਕੀਤੀ ਜਾਊਗੀ। ਇਹਦਾ ਪੇਕਾ ਪਰਿਵਾਰ ਹੈਗਾ ਜੀ ਸਲਾਣਿਆ ਪਿੰਡ ਦਾ, ਪੀਐਸ ਅਮਲੋਹ ਦਾ, ਤੇ ਇਹ ਵਿਆਹੀ ਹੋਈ ਸੀਗੀ ਅੰਮ੍ਰਿਤਪਾਲ ਸਿੰਘ ਨੂੰ, ਜਿਵੇਂ ਪਹਿਲਾਂ ਦੱਸਿਆ ਸਨ of Bhag Singh ਦੇ ਲੜਕੇ ਨੂੰ, ਇਹ ਸਿੰਘ ਐਵਨਿਊ 'ਚ। ਇਹ ਲੜਕਾ ਪ੍ਰਾਈਵੇਟ ਸਿਕਿਉਰਿਟੀ ਪ੍ਰੋਵਾਈਡਰ ਸੀਗਾ ਜਿਹੜਾ ਅੰਮ੍ਰਿਤਪਾਲ ਹੈ। ਦੇਖੋ ਜੀ, ਮੁੱਢਲੇ ਤੌਰ ਤੇ ਜੋ ਪਰਿਵਾਰ ਸਾਨੂੰ ਜਾਣਕਾਰੀ ਦੇਊਗਾ, ਜੋ ਲਿਖਾਊਗਾ, ਉਹਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ। ਅਜੇ ਤੱਕ ਇਸ ਸਟੇਜ ਤੇ ਕੁਝ ਵੀ ਕਹਿਣਾ ਮੁਸ਼ਕਿਲ ਹੈ। ਜੋ ਪਹਿਲਾਂ ਪਰਿਵਾਰ ਹੈ, ਸਾਨੂੰ ਪਰਿਵਾਰ ਦੇ ਨਾਲ ਸਾਨੂੰ ਹਮਦਰਦੀ ਹੈ ਤੇ ਉਹਨਾਂ ਦਾ ਪੱਖ ਸਾਹਮਣੇ ਰੱਖਿਆ ਜਾਊਗਾ। ਜੋ ਬਿਆਨ ਲਿਖਾਉਣਗੇ ਉਵੇਂ ਕਾਰਵਾਈ ਕਰਾਂਗੇ। ਹਾਂਜੀ।
ਜਿਹੜੀ ਬੋਡੀ ਲੜਕੇ ਦੀ?
ਹਾਂਜੀ, ਉਹ ਡੈੱਡ ਬੋਡੀ ਮੋਰਚਰੀ 'ਚ ਇੱਥੇ ਸਿਵਲ ਹਸਪੀਟਲ ਰਖਵਾ ਦਿੱਤੀ ਗਈ ਹੈ, ਸੁਬਾਹ ਦਾ ਪੋਸਟਮਾਰਟਮ ਕੀਤਾ ਜਾਊਗਾ।